ਬਾਈ ਵੀਰ ਹਜ ਹਰਜਿੰਦਰ ਸਿੰਘ ਦੇ ਘਰ ਤੱਕ ਪਹੁੰਚ ਕੀਤੀ ਅਸੀਂ ਵੀ ਸਾਨੂੰ ਫੋਨ ਆਏ ਸੀ ਸੰਗਤਾਂ ਦੇ, ਬਾਬਾ ਜੀ ਜਾ ਕੇ ਇੱਕ ਵਾਰੀ ਪਤਾ ਕਰੋ ਵੀ ਉਹਨਾਂ ਨੂੰ ਪੈਸੇ ਦੀ ਜਾਂ ਕਿਸੇ ਚੀਜ਼ ਦੀ ਲੋੜ ਆ ਤੇ ਸਾਨੂੰ ਦੱਸਿਆ ਜਾਵੇ ਜ਼ਰੂਰ, ਵੀ ਸੰਗਤ ਜਿਹੜੀ ਆ ਮਦਦ ਕਰੂਗੀ। ਹੁਣ ਇਹ ਗੱਲ ਵੇਖੋ ਨਿੰਦਣਯੋਗ ਨਹੀਂ ਆ ਵੀ ਇੱਕ ਤੇ ਬੰਦਾ ਜਿਹੜਾ ਵਾ ਉਹ ਮੁਸ਼ਕਲ ਦੇ ਵਿੱਚ ਫਸਿਆ ਵਿਚਾਰਾ ਹੈ ਨਾ, ਉਹ ਜੇਲ੍ਹ ਦੇ ਵਿੱਚ ਆ ਉੱਧਰ, ਅਤੇ ਆਪਾਂ ਇੱਧਰੋਂ ਕਹੀ ਜਾਂਦੇ ਹਾਂ ਪੋਸਟਾਂ ਪਾ ਪਾ ਕੇ ਵੀ ਦੋ ਲੱਖ ਬੰਦਾ ਸ਼ੇਅਰ ਕਰ ਦਿਓ ਹੈ ਨਾ, ਉਹਦੀ ਜਿਹੜੀ ਆ ਸਜ਼ਾ ਮਾਫ ਹੋ ਜੂਗੀ। ਕਹਿੰਦੇ ਆ ਇੱਕ ਸੌ ਜਿਹੜੇ ਸਤਾਸੀ ਪੇਜ ਫੇਕ ਬਣੇ ਆ, ਜਿੰਨਾ ਸੱਤ ਕਰੋੜ ਰੁਪਈਆ ਉਹਨਾਂ ਦੇ ਪਰਿਵਾਰ ਦਾ ਨਾਂ ਲੈ ਕੇ ਖਾਧਾ ਵਾ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਜਿਹੜਾ ਚਿਹਰਾ ਵਾ ਉਹ ਵੀ ਸਾਹਮਣੇ ਲਿਆਂਦਾ ਜਾਊਗਾ। ਠੀਕ ਆ, ਉਹਨਾਂ ਦੀਆਂ ਜਿਹੜੀਆਂ ਆਈਡੀਆਂ ਉਹਨਾਂ ਦੇ ਉਹਨਾਂ 'ਤੇ ਛਾਣਬੀਣ ਚੱਲ ਰਹੀ ਆ, ਜਿਨ੍ਹਾਂ ਨੇ ਉਹ ਸੱਤ ਕਰੋੜ ਰੁਪਈਆ ਖਾਧਾ। ਇੱਕ ਉੱਧਰ ਦੀ ਬੀਬੀ ਆ, ਉਸ ਉਸਨੇ ਚਾਰ ਕਰੋੜ ਰੁਪਈਆ ਖਾਧਾ। ਠੀਕ ਆ ਬਾਈ, ਉਹ ਜਿਹੜੀ ਇੱਕ ਵੋਟਿੰਗ ਜਿਹੜਾ ਸਿਸਟਮ ਆਇਆ ਸੀ ਵੀ ਇੰਨੀ ਵੋਟਾਂ ਪਾਓ ਇਹਨੂੰ ਅਤੇ ਇਹਦੀ ਇੰਨੀ ਸਰਕਾਰ ਜਿਹੜੀ ਆ ਸਜ਼ਾ ਘੱਟ ਕਰ ਦੂਗੀ। ਬਾਈ ਬਿਲਕੁਲ ਨਾ ਪਾਇਓ ਉੱਤੇ ਵੋਟ। ਉਹਨਾਂ ਉਹਨਾਂ ਦੇ ਪਰਿਵਾਰ ਨੇ ਕਿਹਾ ਵੇਖੋ ਠੀਕ ਆ, ਇਹ ਜਿਹੜੀਆਂ ਵੋਟਾਂ ਕਹਿਣ ਦੇ ਆ ਤੁਸੀਂ ਪਾਈ ਜਾਂਦੇ ਆ, ਇਹ ਸਾਨੂੰ ਪਤਾ ਨਹੀਂ ਕਿਹੜਾ ਪਾਉਣ ਡਿਆ ਕਿਹੜਾ ਨਹੀਂ ਪਾਉਣ ਡਿਆ ਹੈ ਨਾ, ਵੋਟਿੰਗ ਵਾਲਾ ਜਿਹੜਾ ਸਿਸਟਮ ਆ। ਅਤੇ ਉਹ ਅੱਜ ਲਿਖਿਆ ਹਰਜਿੰਦਰ ਸਿੰਘ ਨੂੰ ਬਚਾਉਣ ਵਾਸਤੇ ਇਹਨੂੰ ਵੋਟਾਂ ਪਾਓ, ਠੀਕ ਹੈ, ਇਹਦੀ ਸਜ਼ਾ ਘੱਟ ਹੋ ਜਾਊਗੀ। ਜੇ ਕੱਲ੍ਹ ਨੂੰ ਤੁਸੀਂ ਇੰਨੀਆਂ ਵੋਟਾਂ ਪਾਤੀਆਂ, ਕੱਲ੍ਹ ਨੂੰ ਪੇਜ ਦਾ ਨਾਮ ਚੇਂਜ ਕਰ ਦੇਣਗੇ ਵੀ ਇਹ ਬੰਦੇ ਉੱਤੇ ਲਿਖ ਦੇਣਗੇ ਹਰਜਿੰਦਰ ਸਿੰਘ ਨੂੰ ਸਜ਼ਾ ਦਿਵਾਉਣ ਵਾਸਤੇ ਇੰਨੀਆਂ ਵੋਟਾਂ ਪਾਓ ਜੇ ਤੁਸੀਂ ਸਹਿਮਤ ਆ ਤੇ। ਠੀਕ ਆ, ਉਹ ਅਗਲੇ ਸਰਕਾਰ ਅੱਗੇ ਕਰ ਦੇਣਗੇ ਵੀ ਵੇਖੋ ਪੰਜਾਹ ਲੱਖ ਬੰਦੇ ਨੇ ਵੋਟ ਪਾਈ ਆ, ਅਸੀਂ ਉੱਤੇ ਲਿਖਿਆ ਸੀ ਇਹ ਚੀਜ਼ ਅਤੇ ਪੰਜਾਹ ਲੱਖ ਬੰਦੇ ਨੇ ਵੋਟ ਪਾਈ ਆ, ਇਹ ਇਹ ਸਜ਼ਾ ਦਾ ਹੱਕਦਾਰ ਆ। ਬਾਈ ਬਿਲਕੁਲ ਨਾ ਇਹ ਚੀਜ਼ਾਂ ਕਰਿਓ, ਠੀਕ ਆ। ਦੁਰ ਫਿੱਟੇ ਮੂੰਹ ਉਸ ਬੰਦਿਆਂ ਦੇ ਜਿਹੜੇ ਸੱਤ ਕਰੋੜ ਰੁਪਈਆ, ਇੱਕ ਤੇ ਉਹਨਾਂ ਦੇ ਘਰੇ ਜਿਹੜਾ ਵਾ ਸੋਗ ਦਾ ਮਾਹੌਲ ਚੱਲਣ ਡਿਆ, ਉਹਦੀ ਮਾਤਾ ਜਿਹੜੀ ਆ ਬਿਲਕੁਲ ਨਹੀਂ ਬਾਈ ਬੋਲਦੀ, ਫਤਿਹ ਬੁਲਾ ਕੇ ਸਾਨੂੰ ਚੱਲ ਗਈ ਆ, ਉਹਦੇ ਕੋਲ ਬੋਲਿਆ ਨਹੀਂ ਜਾਂਦਾ ਵਿਚਾਰੀ ਕੋਲ, ਠੀਕ ਹੈ ਨਾ। ਅਤੇ <clears throat> ਵੇਖੋ ਬਾਈ ਤੁਸੀਂ ਕਹਿੰਦੇ ਆ ਵੀ ਪੰਤਾਲੀ ਸਾਲ ਦੀ ਸਜ਼ਾ ਹੋ ਗਈ, ਇੰਨੇ ਚਿਰ ਦੀ ਸਜ਼ਾ ਹੋ ਗਈ, ਕੋਈ ਸਜ਼ਾ ਨਹੀਂ ਹੋਈ ਵੀਰ ਨੂੰ, ਠੀਕ ਆ। ਉਹਨਾਂ ਨੇ ਜਿਹੜਾ ਪ੍ਰਾਈਵੇਟ ਵਕੀਲ ਕਰ ਲਿਆ ਵਾ, ਕਹਿੰਦੇ ਇੱਕ ਕਰੋੜ ਰੁਪਈਆ ਵਕੀਲ ਦੀ ਫੀਸ ਭਰਤੀ ਆ ਉਹਨੇ, ਅੱਜ ਜਾ ਕੇ ਉਹਦੇ ਸਾਈਨ ਸੂਨ ਕਰਾ ਕੇ ਅਤੇ ਕੀ ਪਤਾ ਮਹਾਰਾਜ ਸ਼ਹੀਦ ਸਿੰਘ ਕਿਰਪਾ ਕਰਨ ਉਹਦੀ ਜ਼ਮਾਨਤ ਹੋ ਜੇ ਹੈ ਨਾ, ਮਹੀਨੇ ਦੋ ਮਹੀਨੇ ਤਿੰਨ ਮਹੀਨੇ ਦੇ ਵਿੱਚ ਜਿਹੜਾ ਆਪਣੇ ਫੇਰ ਵਿੱਚ ਆ ਜੇ। ਅਤੇ ਆਪਾਂ ਮਹਾਰਾਜ ਤੁਸੀਂ ਕੁਛ ਨਹੀਂ ਕਰਨਾ, ਸਿਰਫ ਗੁਰੂ ਸਾਹਿਬ ਅੱਗੇ ਅਰਦਾਸਾਂ ਕਰਨੀਆਂ, ਸ਼ਹੀਦਾਂ ਸਿੰਘਾਂ ਅੱਗੇ ਅਰਦਾਸਾਂ ਕਰਨੀਆਂ। ਜਿੱਥੇ ਸ਼ਹੀਦ ਸਿੰਘਾਂ ਨੇ ਕਿਰਪਾ ਕਰਨੀ ਉੱਥੇ ਕੋਈ ਸਰਕਾਰਾਂ ਸਰਕੂਰਾਂ ਦੇ ਨਹੀਂ ਚੱਲਣੀ, ਠੀਕ ਆ ਬਾਈ। ਹੁਣ ਵੇਖੋ ਉਹ ਕਹਿੰਦੇ ਆ ਵੀ ਸਜ਼ਾ ਇੰਨੀ ਹੋਣੀ ਚਾਹੀਦੀ ਆ ਇਹਨੂੰ, ਸਜ਼ਾ ਉਸ ਬੰਦੇ ਨੂੰ ਹੋਣੀ ਚਾਹੀਦੀ ਆ ਮਿੱਥ ਕੇ ਜਿਹੜਾ ਜਾਵੇ, ਜਿਹੜਾ ਜਿਹਨੇ ਜਾ ਕੇ ਗੋਲੀਆਂ ਮਾਰੀਆਂ ਹੋਣ, ਜਿਹਨੇ ਜਾ ਕੇ ਬੰਬ ਚਲਾਏ ਹੋਣ, ਜਿਹੜਾ ਘਰੋਂ ਮਿੱਥ ਕੇ ਗਿਆ ਹੋਵੇ ਵੀ ਇਹਨਾਂ ਨੂੰ ਮੈਂ ਮਾਰਨਾ, ਠੀਕ ਆ ਬਾਈ। ਉਹ ਜਿਹੜਾ ਆ ਇੱਕ ਅਚਾਨਕ ਐਕਸੀਡੈਂਟ ਜਿਹੜਾ ਹੋਇਆ, ਘਰੋਂ ਕੋਈ ਵੀ ਮਿੱਥ ਉਹ ਘਰੋਂ ਉਹਦਾ ਕੋਈ ਇੱਦਾਂ ਦੀ ਗੱਲਬਾਤ ਨਹੀਂ ਵੀ ਜਾਂ ਮੈਂ ਜਾ ਕੇ ਉਹਨਾਂ ਦੇ ਅੱਗੇ ਗੱਡੀ ਕਰ ਦੇਣੀ ਅਤੇ ਉਹ ਵਿੱਚ ਮਰਨ ਅਤੇ ਉਹ ਮਰ ਜਾਣ। ਜਿਹੜਾ ਬੰਦਾ ਘਰੋਂ ਜਾਂਦਾ ਉਹ ਇਹੋ ਮਹਾਰਾਜ ਅੱਗੇ ਅਰਦਾਸ ਕਰਕੇ ਜਾਂਦਾ ਵੀ ਮਹਾਰਾਜ ਸੁੱਖੀ ਸਾਂਦੀ ਲੈ ਕੇ ਜਾਂਦੇ ਹਾਂ ਅਤੇ ਸੁੱਖੀ ਸਾਂਦੀ ਸਾਨੂੰ ਵਾਪਸ ਲੈ ਕੇ ਆਈਂ।
ਠੀਕ ਆ। ਤੇ ਉਹ ਜਿਹੜਾ ਜੇ ਤੇ ਬੰਦਾ ਮਿੱਥ ਕੇ ਜਾਵੇ ਫਿਰ ਤੇ ਉਹਨੂੰ ਪੰਤਾਲੀ ਦੀ ਵੀ ਸੌ ਸਾਲ ਸਜ਼ਾ ਦੇ ਦਿਓ, ਠੀਕ ਆ। ਜਿਹੜਾ ਐਕਸੀਡੈਂਟ ਹੁੰਦਾ, ਐਕਸੀਡੈਂਟ ਅਚਾਨਕ ਹੁੰਦਾ ਵਾ, ਠੀਕ ਆ। ਹੁਣ ਉਹ ਜਿਹੜੀ ਸੁਣਨ ਦੇ ਵਿੱਚ ਆਇਆ ਉੱਧਰੋਂ ਵਕੀਲ ਨੇ ਜਿਹੜੀ ਗੱਲਬਾਤ ਉਹ ਇੱਥੋਂ ਤੱਕ ਪਰਿਵਾਰ ਤੱਕ ਪਹੁੰਚਾਈ ਵੀ ਉਹ ਜਿਹੜੇ ਉਹਦੇ ਵਿੱਚ ਦੋ ਕੁੜੀਆਂ ਸੀ ਗੱਡੀ ਦੇ ਵਿੱਚ ਅਤੇ ਇੱਕ ਮੁੰਡਾ ਸੀ, ਠੀਕ ਆ ਜੀ। ਉਹਨਾਂ ਦੀ ਗੱਡੀ ਦੇ ਵਿੱਚੋਂ ਤੁਹਾਨੂੰ ਪਤਾ ਬਾਹਰ ਦਾ ਸਿਸਟਮ ਜਿੱਦਾਂ ਦਾ, ਸ਼ਰਾਬ ਵੀ, ਸ਼ਰਾਬ ਦੀਆਂ ਬੋਤਲਾਂ ਵੀ ਨਿਕਲੀਆਂ, ਠੀਕ ਆ। ਉਹ ਆਪਣਾ ਫਨ ਸ਼ਨ ਕਰਦੇ ਆਉਂਦੇ ਸੀ, ਤੁਹਾਨੂੰ ਪਤਾ ਹੁਣ ਮੈਂ ਸਿੱਧੀ ਭਾਸ਼ਾ ਦੇ ਵਿੱਚ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ ਕਿਉਂ। ਦੂਜੀ ਗੱਲ ਇਹ ਆ ਵੀ ਬਾਬਾ ਜੀ ਉਹ ਆਪਣਾ ਫਨ ਸ਼ਨ ਕਰਨ ਦੇ ਆਉਣ ਡੇ ਸੀ, ਉਹਨਾਂ ਨੇ ਬ੍ਰੇਕ ਵੀ ਨਹੀਂ ਮਾਰੀ। ਜਿੱਦਾਂ ਹੁਣ ਬੰਦਾ ਪਿੱਛੋਂ ਐਡਾ ਟਰਾਲਾ ਦਿਖਣ ਡਿਆ ਵਾ, ਠੀਕ ਆ, ਜੇ ਬ੍ਰੇਕ ਮਾਰੀ ਹੋਵੇ, ਟਾਇਰ ਛਪਣ, ਠੀਕ ਆ, ਬ੍ਰੇਕ ਮਾਰੀ ਹੋਵੇ, ਉਹਦੇ ਜਿਹੜੇ ਆ ਏਅਰ ਬੈਗ ਬਾਹਰ ਆਉਣ ਗੱਡੀ ਦੇ, ਕੁਛ ਬਚਾਅ ਹੋਵੇ, ਠੀਕ ਆ। ਉਹ ਕੀ ਕਹਿੰਦੇ ਸਾਰੀ ਸੜਕ ਟਰਾਲੇ ਨੇ ਮੱਲੀ, ਚਲੋ ਠੀਕ ਆ, ਉਹ ਮੋੜਨ ਡਿਆ, ਉਹਦੀ ਗਲਤੀ ਆ, ਪਰ ਜੇ ਉਹਨਾਂ ਨੂੰ ਦੂਰੋਂ ਇਹ ਤਾਂ ਦਿਖਣ ਡਿਆ ਨਾ ਵੀ ਕਿੱਡਾ ਟਰਾਲਾ ਵਾ, ਇਹਦਾ ਮਤਲਬ ਵੀ ਉਹਦਾ ਧਿਆਨ ਹੀ ਨਹੀਂ ਸੜਕ ਵੱਲ, ਠੀਕ ਆ। ਇਹ ਇੱਥੇ ਉਹਨਾਂ ਦੀ ਵੀ ਉਹ ਉਹ ਬੰਦਿਆਂ ਦੀ ਵੀ ਗਲਤੀ ਆ, ਚਲੋ ਠੀਕ ਆ, ਜਿਹੜਾ ਜਿਹਦੀ ਜਾਨ ਚਲ ਗਈ ਉਹਨੇ ਵਾਪਸ ਨਹੀਂ ਆਉਣਾ, ਸਾਨੂੰ ਦੁੱਖ ਆ, ਪਰ ਗਲਤੀ ਉਹਦੀ ਵੀ ਆ ਜਿੰਨੀ ਹਰਜਿੰਦਰ ਸਿੰਘ ਦੀ ਆ, ਉਹ ਤੋਂ ਦੁੱਗਣੀ ਗਲਤੀ ਉਹਨਾਂ ਦੀ ਆ। ਇਹ ਇਹ ਸਰਕਾਰ ਨੂੰ ਜ਼ਰੂਰ ਛਾਣਬੀਣ ਕਰਾਉਣਾ ਚਾਹੀਦਾ, ਕਿਉਂਕਿ ਸਰਕਾਰੀ ਵਕੀਲ ਜਿਹੜਾ ਹੁੰਦਾ, ਸਰਕਾਰੀ ਵਕੀਲ ਨੇ ਉਹਨਾਂ ਦੇ ਕਹਿਣ 'ਤੇ ਚੱਲਣਾ, ਸਰਕਾਰ ਦੇ ਕਹਿਣ 'ਤੇ ਚੱਲਣਾ। ਜਿਹੜਾ ਪ੍ਰਾਈਵੇਟ ਵਕੀਲ ਹੁੰਦਾ ਉਹਨੂੰ ਪਤਾ ਹੁੰਦਾ ਵੀ ਜੇ ਮੈਂ ਕੰਮ ਕਰੂੰਗਾ ਤਾਂ ਮੈਨੂੰ ਪੈਸੇ ਮਿਲਣੇ ਆ, ਠੀਕ ਆ। ਅਤੇ ਉਹ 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 ਕਹਿੰਦਾ ਵੀ ਮੈਂ ਅੱਜ ਸਾਈਨ ਕਰਾ ਲੈਂਦੇ ਹਾਂ ਬਾਬਾ ਜੀ, ਅਤੇ ਬਾਕੀ ਮਹਾਰਾਜ ਕਿਰਪਾ ਕਰੇ, ਹੋ ਸਕਦਾ ਅਗਲਾ ਦੋ ਤਿੰਨ ਮਹੀਨਿਆਂ ਦੇ ਵਿੱਚ ਉਹਦੀ ਜ਼ਮਾਨਤ ਲੱਗ ਜੇ ਅਤੇ ਉਹਨੂੰ ਇੱਧਰ ਭੇਜ ਦੇਣ ਰਿਪੋਰਟ ਕਰਕੇ। ਅਤੇ ਮਹਾਰਾਜ ਅੱਗੇ ਅਰਦਾਸ ਕਰਿਓ, ਤੁਸੀਂ ਕਰਨਾ ਕੁਛ ਨਹੀਂ ਆ, ਕਿਸੇ ਨੇ ਕੋਈ ਪੈਸਾ ਨਹੀਂ ਪਾਉਣਾ, ਕਿਸੇ ਨੇ ਰੁਪਈਆ ਨਹੀਂ ਪਾਉਣਾ, ਕਿਸੇ ਜਦੋਂ ਕਹਿੰਦੇ ਪਰਿਵਾਰ ਨੂੰ ਲੋੜ ਹੋਊਗੀ ਅਸੀਂ ਆਪ ਵੀਡੀਓ ਬਣਾ ਕੇ ਪਾਵਾਂਗੇ ਬਾਬਾ ਜੀ। ਅਤੇ ਹੁਣ ਸਾਨੂੰ ਲੋੜ ਆ। ਵੇਖੋ ਉਹ ਚੀਜ਼ ਕਹਿਣ ਦੇ ਜਿਹੜੇ ਸੱਤ ਕਰੋੜ ਜਿਨ੍ਹਾਂ ਨੇ ਪਚਾ ਸੱਤ ਕਰੋੜ ਜਿਨ੍ਹਾਂ ਨੇ ਖਾਧਾ, ਸਾਨੂੰ ਜੇ ਸੱਚੀ ਲੋੜ ਪਈ ਪੈਸਿਆਂ ਦੀ, ਅਸੀਂ ਕਵਾਂਗੇ ਸੰਗਤ ਨੂੰ ਵੀ ਸਾਨੂੰ ਇੰਨੇ ਪੈਸਿਆਂ ਦੀ ਲੋੜ ਆ, ਅਤੇ ਸੰਗਤ ਤਾਂ ਕਹੂਗੀ ਵੀ ਅਸੀਂ ਤਾਂ ਪਹਿਲਾਂ ਪਾ ਤੇ ਆ, ਹੁਣ ਤੁਹਾਨੂੰ ਕੀ ਪਾਈਏ। ਅਤੇ ਉਹ ਉਹਨਾਂ ਤੱਕ ਇੱਕ ਰੁਪਈਆ ਨਹੀਂ ਪਹੁੰਚਿਆ, ਕਿਉਂਕਿ ਜੇ ਉਹ ਮੰਗ ਕਰੂਗੇ ਤਾਂ ਆਪਣੀ ਕਹਿੰਦੇ ਆ ਵੀ ਅਸੀਂ ਸਾਡੀ ਸਾਰੀ ਫੈਮਿਲੀ ਜਿਹੜੀ ਆ ਵੀਡੀਓ ਦੇ ਵਿੱਚ ਆ ਕੇ ਅਸੀਂ ਮੰਗ ਕਰਾਂਗੇ। ਅਤੇ ਹਜੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਕੋਈ ਲੋੜ ਨਹੀਂ ਆ, ਕਿਸੇ ਨੂੰ ਕੋਈ ਪੈਸਾ ਨਹੀਂ ਪਾਉਣਾ। ਬਸ ਤੁਸੀਂ ਕਰਨਾ ਇਹ ਆ, ਮਹਾਰਾਜ ਸਾਹਿਬ ਚੌਪਈ ਸਾਹਿਬ ਕਰ ਲਓ ਪੰਜ ਪੰਜ ਪਾਠ, ਜਾਂ ਫਿਰ ਮਹਾਰਾਜ ਸਾਹਿਬ ਦੇ ਕੀ ਕਹਿੰਦੇ ਰਹਿਰਾਸ ਸਾਹਿਬ ਕਰੋ, ਹੈ ਨਾ, ਪੰਜ ਬਾਣੀਆਂ ਪੜ੍ਹ ਕੇ ਅਰਦਾਸੇ ਕਰੋ ਵੀ ਮਹਾਰਾਜ ਜੋ ਵੀ ਗਲਤੀ ਹੋ ਗਈ, ਚਲੋ ਬੱਚਾ ਵਾ, ਤੁਸੀਂ ਲਿਆਉਣਾ ਉਹਨੂੰ ਘਰੇ, ਠੀਕ ਆ। ਅਤੇ ਮਹਾਰਾਜ ਸਾਹਿਬ ਨੇ ਕਿਰਪਾ ਕਰਨੀ ਆ, ਠੀਕ ਆ। ਉੱਥੇ ਰੌਲਾ ਪਾਇਆ ਕੁਛ ਨਹੀਂ ਹੋਣਾ, ਵਕੀਲ ਦੀ ਸੁਣੀ ਜਾਣੀ ਆ ਅਤੇ ਵਕੀਲ ਨੇ ਸਾਰੀ ਗੱਲਬਾਤ ਅੱਗੇ ਰੱਖਣੀ ਆ। ਵਕੀਲ ਉਹਨਾਂ ਨੇ ਕਰ ਲਿਆ, ਇੱਕ ਕਰੋੜ ਰੁਪਈਆ ਦੀ ਫੀਸ ਭਰੀ ਆ, ਠੀਕ ਆ। ਅਤੇ ਉਹ ਜਿਹੜੀ ਫੀਸ ਭਰੀ ਆ, ਉੱਧਰ ਦੇ ਸਿੰਘ ਜਿਹੜੇ ਉੱਧਰ ਬਾਹਰ ਸਿੰਘ ਰਹਿੰਦੇ ਆ, ਉਹਨਾਂ ਨੇ ਹਜੇ ਆਪਣਾ ਗੁਪਤ ਨਾਮ ਰੱਖਿਆ, ਕਹਿੰਦੇ ਸਾਡਾ ਨਾਂ ਨਹੀਂ ਲੈਣਾ, ਠੀਕ ਆ। ਉਹਨਾਂ ਨੇ ਇੱਕ ਕਰੋੜ ਰੁਪਈਆ ਫੀਸ ਭਰਤੀ ਆ। ਅਤੇ ਬਾਕੀ ਮਹਾਰਾਜ ਸਾਹਿਬ ਕਿਰਪਾ ਕਰਨ, ਛੇਤੀ ਤੋਂ ਛੇਤੀ ਸਾਡਾ ਭਰਾ ਜਿਹੜਾ ਆ ਆਪਣੇ ਪਰਿਵਾਰ ਦੇ ਵਿੱਚ ਆਵੇ, ਅਤੇ ਜਿਹੜੀ ਆ ਉਹਦੀ ਮਾਂ ਜਿਹੜੀ ਆ, ਉਹਦਾ ਪਰਿਵਾਰ ਜਿਹੜਾ ਵਾ, ਹੈ ਨਾ, ਅਤੇ ਮਹਾਰਾਜ ਅੱਗੇ ਅਰਦਾਸੇ ਕਰਨ ਅਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਅਤੇ ਅਸੀਂ ਵੇਖੋ ਉਹਨਾਂ ਦੇ ਘਰ ਗਏ, ਠੀਕ ਆ, ਘਰ ਇੱਦਾਂ ਜਿੱਦਾਂ ਸੋਗ ਪਿਆ ਹੁੰਦਾ, ਚਿੜੀ ਨਹੀਂ ਫੜਕਣ ਡਈ ਬਾਬਾ ਜੀ, ਠੀਕ ਆ। ਜਿਹਦਾ ਜਿਹਦਾ ਜਵਾਨ ਪੁੱਤ, ਉਹਨੂੰ ਪਤਾ ਲੱਗ ਗਿਆ ਵੀ ਪੰਤਾਲੀ ਸਾਲ ਦੀ ਸਜ਼ਾ ਹੋਣੀ ਆ ਅਤੇ ਅਠਾਈ ਸਾਲ ਦੀ ਉਹਦੀ ਉਮਰ ਆ, ਅਤੇ ਉਹ ਕਿੱਦਾਂ ਵਿਚਾਰੀ ਮਾਂ ਰਹਿ ਲੂਗੀ। ਮਾਂ ਜਿਹੜਾ ਵਾ ਕੋਈ ਵੀ ਮੁਸੀਬਤ ਝੱਲ ਸਕਦੀ ਆ, ਕੋਈ ਵੀ ਚੀਜ਼ ਝੱਲ ਸਕਦੀ ਆ, ਪਰ ਜਦੋਂ ਉਹਦੇ ਪੁੱਤ ਦੀ ਗੱਲ ਆਉਂਦੀ ਆ ਨਾ, ਉੱਥੇ ਉਹਦਾ ਦਿਲ ਕਮਜ਼ੋਰ ਪੈ ਜਾਂਦਾ। ਉਹਦੀ ਮਾਂ ਉਹਦੀ ਮਾਂ ਦੇ ਮੂੰਹ ਦੇ ਵਿੱਚੋਂ ਬਾਬਾ ਜੀ ਗੱਲ ਨਹੀਂ ਨਿਕਲਣ ਡਈ, ਠੀਕ ਆ। ਉਹਦੀ ਮਾਂ ਨਾਲ ਅਸੀਂ ਕੋਈ ਗੱਲਬਾਤ ਨਹੀਂ ਕੀਤੀ, ਫਤਿਹ ਬੁਲਾਈ ਅਤੇ ਉਹ ਉਹ ਵਿਚਾਰੀ ਆਪਣੇ ਆਸਣ 'ਤੇ ਜਾ ਕੇ ਬਹਿ ਗਈ। ਉਹਦੇ ਮੂੰਹ 'ਚੋਂ ਗੱਲ ਵੀ ਨਹੀਂ ਨਿਕਲਣ ਡਈ, ਗੱਲ ਵੀ ਨਹੀਂ ਕਰ ਸਕਦੀ ਕਿਸੇ ਨਾਲ, ਠੀਕ ਹੈ ਨਾ। ਅਤੇ ਆਪਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਉਹ ਮਤਲਬ ਜਿਹੜੇ ਪੈਸੇ ਖਾਣ ਡੇ ਆ, ਉਹ ਸਿਰ ਤੋਂ ਪੋਸਟਾਂ ਪਾਈ ਜਾਂਦੇ ਆ ਵੀ ਦਸ ਲੱਖ ਬੰਦੇ ਨੂੰ ਸ਼ੇਅਰ ਕਰ ਦਿਓ, ਇਹਦੀ ਸਜ਼ਾ ਇੰਨੀ ਘੱਟ ਹੋ ਜੂਗੀ, ਉਹ ਕਰ ਦਿਓ। ਇਹ ਬਾਈ ਕੋਈ ਸਜ਼ਾ ਸੁਜ਼ਾ ਇੱਦਾਂ ਘੱਟ ਨਹੀਂ ਹੋਣੀ, ਠੀਕ ਆ।
ਜਦ ਪਿੰਡ ਦਰਸ਼ਨ
ਇਹ ਸਿਰਫ ਤੁਹਾਨੂੰ ਸ਼ਦਾਈ ਬਣਾਉਣ ਡੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣੇ ਵਾਲੀ।